ਹੋਰ ਵੀ ਜੱਸੂ ਕਿਵੇਂ ਆ?
ਹੋਰ ਯਾਰ ਕਿਵੇਂ ਆ?
ਵਧੀਆ, ਸੁੱਤਾ ਪਿਆ ਸੀ ਅੱਜ ਹੈਂ?
ਹੋਰ ਯਾਰ ਬੈਠ।
ਹੋਰ ਕੀ ਬਣਦਾ?
ਹੋਰ ਕੀ ਹਾਲ ਚਾਲ ਨੇ?
ਵਧੀਆ ਵਧੀਆ,
ਹੋਰ ਘਰ ਬਾਰ ਲੋਟਾ?
ਸਾਰੇ ਵਧੀਆ, ਸਾਰੇ ਵਧੀਆ ਗਏ। ਤੂੰ ਦੱਸ?
ਵਧੀਆ ਯਾਰ। ਹੋਰ ਝੋਨਾ ਝੂਨਾ ਕਿਵੇਂ ਚੱਲਦਾ?
ਵਧੀਆ ਵਧੀਆ। ਉਹ ਯਾਰ ਇੱਕ ਮੁੰਡਾ ਹੀ ਛੱਡ ਲੈ ਯਾਰ,
ਕਿਹੜਾ?
ਉਹ ਹੁਣ ਭੁੱਲਰ ਭਾਲਰ ਵੱਜਦਾ ਜਿਹੜਾ
ਪਤਾ ਨਹੀਂ ਯਾਰ।
ਪਿੰਡ ਵਾਲਾ ਆਪਣੇ ਵਾਲਾ ਯਾਰ,
ਅੱਛਾ ਉਹ ਹਾਂ ਹਾਂ
ਜਿਹੜਾ ਆਪਣਾ ਉਹਦੇ ਮੋੜ ਤੇ ਮਿਲਿਆ ਸੀ ਉੱਥੇ। ਉਹ ਯਾਰ ਔਖਾ ਵਾਲਾ ਹੁੰਦਾ ਉਹਦਾ।
ਯਾਰ, ਮੈਂ ਤੇਰੇ ਨਾਲ ਰਹੂੰ, ਤੇਰੇ ਲਈ ਜਾਨ ਵੀ ਹਾਜ਼ਰ ਹੈ, ਤੇਰੇ ਨਾਲ ਰਹੂੰ ਯਾਰ ਮੈਂ। ਐ ਕੀ ਕਰ,
ਧੰਨਵਾਦ ਬਾਈ ਯਾਰ। ਬਾਈ ਬਾਤ ਦੇਖਣ ਆਉਣੀ ਆ, ਜਿੱਦੇ ਆਪਾਂ ਮਿਲ ਗਿਆ ਚੰਬਾਂਗੇ ਮਿਲ।
ਕੋਈ ਨਾ ਤੂੰ ਡਰੀ ਨਾ ਯਾਰ।
ਠੀਕ ਆ ਬਾਈ, ਚੱਲ ਚੰਗਾ ਬਾਈ ਫਿਰ
ਚੰਗਾ ਯਾਰ,
ਆਪਾਂ ਜਾ।
ਆਏ ਜਾਂਦੇ।
ਬਾਈ ਯਾਰ ਖੇਤ ਜਾਂਦਾ ਸੀਗਾ। ਹਾਂ ਹਾਂ, ਬਸ ਪਹੁੰਚਣਾ ਨਹੀਂ ਆ, ਖੇਤ ਹੀ ਆਇਓ ਨਾ, ਆਰੋ ਗੱਲਾਂ।
ਉਹ ਜਾਂਦਾ ਕੱਲਾ, ਜੱਜ ਦੇਖਦੇ ਆ ਵੱਡੇ ਵੈਲੀ ਨਾਲ।
ਦੇਖੀ ਬਾਈ ਯਾਰ,
ਔਖਾ ਜਿਹਾ ਕਿਤੇ ਹੁੰਦਾ,
ਬਾਈ ਤੂੰ ਦੇਖ ਕੇ ਚਲਾ ਯਾਰ।
ਔਖਾ ਜਿਹਾ ਕਿਤੇ ਹੁੰਦਾ, ਮਾਰ ਮਾਰ ਥੱਪੜ ਤੇਰਾ ਮੂੰਹ ਮੂੰਹ ਤੋਂ ਜਾਂਦਾ, ਮਾਰ ਮਾਰ ਥੱਪੜ।
ਬਾਈ ਪਿਆਰ ਨਾਲ ਬੋਲ ਯਾਰ ਤੂੰ, ਬਾਈ ਪਿਆਰ ਨਾਲ ਗੱਲ ਕਰ ਯਾਰ।
ਕੀ ਪਿਆਰ ਯਾਰ, ਤੂੰ ਪੰਗੇ ਲੈਣਾ।
ਬਾਈ ਧੱਕਾ ਨਾ ਮਾਰ ਯਾਰ।
ਆਪਣੇ ਯਾਰ ਤੇ ਹਵਾ ਲਈ ਜਾਂਦਾ ਓਏ, ਇਕੱਲੇ ਤੇ ਹਵਾ ਲਈ। ਹਵਾ ਹਵਾ
ਬਾਈ ਐ ਨਾ ਕਰ ਯਾਰ।
ਥੱਪੜ ਖਾਣਿਆ ਤੇ
ਥੱਪੜ ਖੜਿਆ ਬਾਈ, ਉਹ ਐ ਨਾ ਕਰ ਓਏ ਬਾਈ।
ਥੱਪੜ ਖਾਣਿਆ ਖੜਿਆ, ਪੰਗੇ ਲੈਂਦਾ ਮੇਰੇ ਨਾਲ।
ਓਏ, ਹਵਾ ਜੀ ਕਿਤੇ ਲੈਣਾ, ਮਾਰ ਮਾਰ ਥੱਪੜ ਬੰਬਲੇ ਬਣਾ ਦੂੰ ਮੈਂ।
ਕੋਈ ਨਾ, ਤੁਹਾਨੂੰ ਤਾਂ ਦੇਖੂ ਕਰੇ ਮੈਂ।
ਕੀ ਹੋ ਗਿਆ ਯਾਰ, ਖੜਾ ਹੋ।
ਬਾਈ ਯਾਰ ਕੁੱਟਦਾ ਇਕੱਲੇ ਨੂੰ ਦੇਖ ਕੇ ਬਾਈ।
ਐ ਨਾ ਇਕੱਲੇ ਤੇ ਹਵਾ। ਕੀ ਹੋ ਗਿਆ? ਕੌਣ ਸੀ ਇਹ?
ਬਾਈ ਕੋਈ ਭੁੱਲਰ ਸੀ ਯਾਰ, ਕੁੱਟ ਗਿਆ ਬਾਈ ਐ ਇਕੱਲੇ ਨੂੰ ਯਾਰ।
ਕੋਈ ਨਾ ਦੇਖ ਲਾਂਗੇ ਇਹਨੂੰ ਵੀ ਕਦੇ।
ਬਾਈ ਲਾਉਣੀ ਆ ਇਹਦੇ ਆਪਾਂ ਯਾਰ।
ਕੋਈ ਨਾ ਚੱਕਰ ਨਾ ਲੈ।
ਐਂ ਤਾਂ ਨਹੀਂ ਸਰਦਾ, ਉਹਨਾਂ ਦਾ ਵੀ ਹੀਲਾ ਕਰਨਾ ਹੀ ਪਊ, ਬਾਲੇ ਚਾਂਬਲੇ ਫਿਰਦੇ ਆ।
ਹੋਰ ਯਾਰ ਕਿਵੇਂ ਆ?
ਵਧੀਆ ਬਾਈ,
ਹੋਰ ਦੱਸ
ਠੀਕ ਆ।
ਕੀ ਬਣਦਾ ਹੈ?
ਬਾਲਾਂ ਦਾ ਕੀ ਆ
ਕਿਵੇਂ ਦੱਸ ਜਾ ਬੈਠਾ ਹੈ?
ਯਾਰ, ਇੱਕ ਗੱਲ ਆ, ਉਹਦਾ ਹੱਲ ਕਰ।
ਕੀ ਯਾਰ ਬੋਲ।
ਇੱਕ ਮੁੰਡਾ ਕੁੱਟਣਾ,
ਕਿਹੜਾ ਮੁੰਡਾ?
ਉਹ Lavi ਯਾਰ, ਗਿਆਨੀ ਯਾਰ।
ਉਹ Lavi?
ਹਾਂ,
ਕੀ ਗੱਲ ਹੋ ਗਈ ਉਹਦੇ ਨਾਲ?
ਉਹ ਪੰਗੇ ਲੈਂਦਾ, ਬਸ ਕੁੱਟਣਾ ਉਹਨੂੰ
ਨਾ ਕਿਵੇਂ, ਕੋਈ ਕੀ ਚੱਕਰ ਆ, ਕਿਉਂ ਕੁੱਟਦੇ? ਇੰਨਾ ਮੋਟਾ ਐਡਾ ਬੰਦਾ ਤੂੰ
ਯਾਰ। ਉਹਦਾ ਯਾਰ ਵਿੱਚ ਆ ਜਾਂਦਾ, ਨਹੀਂ ਤਾਂ ਮੈਂ ਖੜਕਾ ਦਾਂ।
ਯਾਰ ਵਿੱਚ ਆ ਜਾਂਦਾ।
ਤੂੰ ਐਂ ਕਰ ਯਾਰ, ਮੇਰੀ ਗੱਲ ਸੁਣ, ਜਿਹੜਾ ਉਹਦਾ ਯਾਰ ਆ ਨਾ, ਉਹਨੂੰ ਐਂ ਕਰ, ਜਿਹੜਾ Lavi bhullar ਜਿਹੜਾ ਤੂੰ ਕੁੱਟਣਾਗਾ, ਉਹਦੇ ਨਾਲ ਪਹਿਲਾਂ ਯਾਰੀ ਪਾ ਲਾ।
ਠੀਕ ਆ।
ਠੀਕ ਹੈ ਨਾ? ਯਾਰੀ ਪਾ ਕੇ ਉਹਦੇ ਲਈ ਉਹ ਜਿਹੜਾ ਉਹਦਾ ਦੂਜਾ ਯਾਰ ਆ ਵਿੱਚ ਆਉਂਦਾ ਗਾ, ਉਹਦੇ ਲਈ ਪੂਰੀ ਫਿੱਕ ਪਾ ਦੇ ਯਾਰ, ਵੀ ਉਹ ਤਾਂ ਜਾਂ ਉਹਨੂੰ ਐਂ ਕਹਿ ਦੀ ਵੀ ਬੰਦੇ ਬੰਦੇ ਕੁੱਟਣੇ ਆ, ਵੀ ਫੋਨ ਲਾ, ਤੇ ਕੀ ਪਤਾ ਉਹ ਨਾ ਫੋਨ ਚੱਕੇ, ਕਿਵੇਂ ਕੋਈ ਆਈਡੀਆ ਲਾ ਕੋਈ। ਤੇ ਬਾਅਦ ਚ ਆਉਣਾ, ਜਦੋਂ ਉਹਨੇ ਨਾ ਫੋਨ ਚੱਕਿਆ, ਤੂੰ ਕਹਦੀ ਯਾਰ ਇਹ ਜਿਹਾ ਤੇਰਾ ਯਾਰ ਆ ਫਲਾਨਾ, ਤੇ ਕਾਇ ਬੋਲਦੀ ਤੂੰ ਉਹਨੂੰ ਲਈ ਯਾਰ, ਫਿਰ ਉਹਦੇ ਮਨ 'ਚ ਪਤਾ ਨੀ ਪੂਰੀ ਫਿੱਕ ਪੈ ਜਾਊ, ਤੈਨੂੰ ਯਾਰ ਮੰਨਣ ਲੱਗ ਜੂਗਾ। ਤੇ ਬਸ ਉਹ ਜਦੋਂ ਯਾਰ ਮੰਨਣ ਲੱਗ ਗਿਆ, ਤੂੰ ਇਹਨੇ ਇੱਕ ਦਿਨ ਬਿਠਾ ਲਈ ਤੇ ਆਪਣੇ ਉਹ ਯਾਰ ਹੈਗੀ ਹੈਗੇ, ਉਹ ਇਹਦਾ ਜੱਸੀ ਹੈਗਾ ਬਸ, ਤੇ ਉਹ ਆਣਗੇ ਬਸ, ਬਾਅਦ ਚ ਨਿਬੇੜ ਦੀ ਕੰਮ ਜਿਹੜਾ ਕਰਨਾ ਉਹਦੇ ਨਾਲ ਸਾਹ ਪੂਰਾ।
ਠੀਕ ਆ।
ਬਸ ਉਹਦੇ ਪੂਰੀ ਫਿੱਕ ਪਾ ਦੇ ਦੋਨਾਂ ਦੇ ਵਿੱਚ।
ਠੀਕ ਆ।
ਚੱਲ ਚੰਗਾ ਯਾਰ, ਜਿਵੇਂ ਮੈਂ ਤੈਨੂੰ ਕਿਹਾ ਉਵੇਂ ਹੀ ਕਰ, ਠੀਕ ਆ?
ਚੱਲ ਚੰਗਾ ਫਿਰ।
ਪੂਰੀ ਫਿੱਕ ਪਵਾ ਦੇ ਉਹਨਾਂ 'ਚ, ਫੇਰ ਆਪਾਂ ਦੇਖਦੇ ਹਾਂ ਕੋਈ ਹੱਲ।
ਚੱਲ ਮੈਂ ਸੋਚਦਾ, ਚੱਲ ਮੈਂ ਕਰਦਾ ਚੰਗਾ।
ਚੱਲ ਚੰਗਾ ਬਾਈ।
ਬਾਈ ਰੋਕੀ।
ਕੀ ਹੋਇਆ ਬਾਈ, ਅੱਜ ਕੀ ਹੋ ਗਿਆ ਤੈਨੂੰ?
ਅੱਜ ਤਾਂ ਕੁਛ ਨਹੀਂ ਬਾਈ ਯਾਰ, ਸੌਰੀ, ਉਹਦੋਂ ਗਲਤੀ ਹੋ ਗਈ ਯਾਰ ਮੇਰੇ ਤੋਂ, ਘਰੇ ਲੜ ਪਿਆ ਸੀ, ਗੁੱਸਾ ਤੇਰੇ ਤੇ ਲੈ ਗਿਆ ਯਾਰ।
ਕੋਈ ਨਹੀਂ ਬਾਈ, ਕੋਈ ਨਹੀਂ, ਚੱਲ ਯਾਰ। ਉਹ ਯਾਰ ਇਹਦਾ ਬਈ ਘਰੇ ਹੁੰਦੀਆਂ ਹੀ ਰਹਿੰਦੀਆਂ ਨੇ ਯਾਰ। ਚੱਲ ਕੋਈ ਨਹੀਂ ਬਾਈ, ਆਪਣੇ ਹੋਏ ਯਾਰ, ਜਦੋਂ ਮਰਜ਼ੀ ਫੋਨ ਕਰ, ਠੀਕ ਆ ਬਾਈ? ਮੈਂ ਰਾਤ ਨੂੰ ਫੋਨ ਕਰ ਦੂੰ ਬਾਈ।
ਚੱਲ ਠੀਕ ਆ, ਚੰਗਾ ਬਾਈ।
ਚੰਗਾ ਬਾਈ।
ਕਿਉਂ ਬਾਈ, ਕਿਵੇਂ ਆ?
ਵਧੀਆ ਬਾਈ।
ਹੋਰ ਬਾਈ?
ਹਾਂ ਬਈ, ਕੀ ਕੰਮ ਆਇਆ ਸੀ?
ਬੰਦਾ ਕਟਵਾਉਣਾ ਬਾਈ।
ਕਿਹੜਾ ਯਾਰ?
ਗਿਆਨੀ ਜਾ।
ਮਾਰਾ ਜਾਣਦਾ ਨਹੀਂ।
ਗਿਆਨੀ ਜਾ ਬਾਈ, ਪਰਨਾ ਜਿਹਾ ਰੱਖਦਾ।
ਕਰਨਾ ਗਾ ਯਾਰ, ਕਿਹੜਾ?
ਇੱਕ ਮਿੰਟ, ਤੁਹਾਨੂੰ ਫੋਟੋ ਦਿਖਾਉਣਾ। ਆਹ ਹੁੰਦਾ ਬਾਈ।
ਠੀਕ ਆ ਬਾਈ।
ਆਪਦਾ ਖਰਚਾ ਪਾਣੀ ਲੈ ਲਓ।
ਕੋਈ ਨਾ, ਤੂੰ ਚਿੰਤਾ ਹੀ ਨਾ ਕਰ।
ਚੰਗਾ, ਠੀਕ ਆ।
ਬਈ ਫਿਰ ਕਿਦੋਂ ਕੋ ਜਾਣਾ? ਕੋਈ ਨਾ, ਮੈਂ ਫੋਨ ਕਰਕੇ ਪੁੱਛ ਲੂੰ, ਮੇਰੇ ਕੋਲ ਨੰਬਰ ਹੈਗਾ ਬਈ।
ਠੀਕ ਆ।
ਕੋਈ
ਹਾਂ ਬਾਈ, ਕਿਵੇਂ ਆ? ਹੋਰ ਫਿਰ ਕੀ ਬਣਦਾ? ਪਿੰਡ ਨਹੀਂ ਆਉਣਾ ਆਪਣੇ?
ਕਿੱਥੇ ਆ ਓਏ?
ਹੋ ਕਰਦਾ।
ਚੱਕ ਲੋ।
ਬਾਈ ਖੜਾ ਹੋ ਓਏ, ਖੜਾ ਹੋ।
ਕੀ ਹੋ ਗਿਆ ਸੀ? ਉਹ ਬਾਈ ਕੁੱਟ ਕੇ ਵਗ ਗਏ ਯਾਰ ਉਹ।
ਕੀ ਹੋ ਗਿਆ ਸੀਗਾ?
ਪਤਾ ਨੀ ਬਾਈ, ਪਤਾ ਬਾਈ ਕਿਹਨੇ ਦੇ ਕੁੰਡੇ ਯਾਰ।
ਬਾਈ ਆ ਡੈਡੀ ਨੂੰ ਫੋਨ ਲਾਈ, ਦੇਖਦੇ ਆ ਚੱਕੂ ਜਾਂ ਨਹੀਂ।
ਬਾਈ ਚੱਕਦਾ ਨਹੀਂ ਯਾਰ ਉਹਦਾ, ਬਾਈ ਚੱਕਦਾ ਨੀ।
ਇਹ ਬੰਦਾ ਬਾਈ ਯਾਰ ਜਿਹਨੇ ਫੋਨ ਵੀ ਨੀ ਚੱਕਿਆ।
ਨਹੀਂ ਬਾਈ, ਉਹਨੂੰ ਕੰਮ ਹੋ ਗਿਆ ਯਾਰ।
ਹਾਂ, ਇਹ ਆ, ਕਿਹੜਾ ਕੰਮ ਹੋਊ?
ਚੱਲ ਕੋਈ ਨੀ ਬਾਈ, ਮੈਂ ਬੁਲਾਇਆ ਨਹੀਂ ਕਰਦਾ ਯਾਰ ਐਵੇਂ ਉਹ ਬਈ ਔਖੇ ਵੇਲੇ ਖੜਦਾ ਯਾਰ, ਉਹ ਕਿੰਨਾ ਔਖੇ ਵੇਲੇ ਖੜਿਆ।
ਹਾਂ, ਬੁਲਾਇਆ ਨਾ ਕਰੀ। ਚੱਲ ਤੈਨੂੰ ਮੈਂ ਘਰੇ।
ਓ ਯਾਰ ਕਿਵੇਂ ਆ?
ਉਹ ਬਾਈ ਛੱਡ ਦੇ ਯਾਰ।
ਓਏ ਕੀ ਹੋ ਗਿਆ? ਕੀ ਹੋ ਗਿਆ ਯਾਰ ਇਹਨੂੰ? ਘਰੇ ਕੋਈ ਹੋਰ ਯਾਰ ਕਿਵੇਂ ਆ?
ਵਧੀਆ ਬਾਈ, ਬਹਿ
ਬਹਿ ਗਏ ਬਹਿ ਗਏ। ਕਰਤਾ ਕੰਮ?
ਉਹਦਾ ਕਰਤਾ। ਹਾਂ,
ਕੀ ਬਣਿਆ?
ਉਹਦਾ ਮੈਂ ਬੰਦੇ ਸੱਦ ਲਏ ਸੀ, ਕੁੱਟ ਗਏ ਉਹਨੂੰ।
ਅੱਛਾ ਕੁੱਟ ਗਏ ਹੈ, ਵਧੀਆ ਕਰਤਾ ਪੂਰੇ ਫਿੱਕ ਪਵਾਤੀ।
ਹਾਂ ਹਾਂ ਹਾਂ,
ਹੁਣ ਦੱਸ ਫਿਰ ਕਿਵੇਂ ਕਰਨਾ?
ਕੱਲ ਨੂੰ ਫਿਰ ਜਾਂਦਾ ਤੂੰ ਬੰਦੇ ਲੈ ਆਈ, ਲਾ ਲਾਂਗੇ ਉਹਦੇ।
ਮੈਂ ਲੈ ਕੇ ਆਵਾਂ ਬੰਦੇ?
ਹਾਂ, ਉੱਥੇ ਹੀ ਲੈ ਆਈ।
ਚੱਲ ਤੂੰ ਐਂ ਕਰ ਫਿਰ ਉਹਨੂੰ ਸੱਦ ਲਈ, ਲਵੀ ਨੂੰ ਸੱਦ ਲਈ, ਫਿਰ ਆਪਾਂ ਦੇਖਦੇ ਆਂ।
ਹੁਣ ਮੈਂ ਸੱਦ ਲੂੰ ਫੋਨ ਕਰਕੇ।
ਆਹੋ ਫਿਰ ਉਹਦੇ ਨਾਲ ਹਿਸਾਬ ਕਿਤਾਬ ਜਿਹੜਾ ਰਹਿੰਦਾ ਕਰ ਦਾਂਗੇ ਪੂਰਾ ਉਹਦਾ, ਠੀਕ ਹੈ ਨਾ?
ਠੀਕ ਆ,
ਕੱਲ ਨੂੰ ਚੱਲ ਮੈਂ ਲੈ ਆਉਂਗਾ ਬੰਦੇ ਨੂੰ, ਫੋਨ ਕਰਕੇ ਸੱਦ ਲਈ।
ਚੰਗਾ, ਹੁਣ ਤਾਂ ਸੱਦ ਲੂੰ ਮੈਂ।
ਬਸ ਮੈਨੂੰ ਫੋਨ ਕਰਦੀ, ਮੈਂ ਵੀ ਬੰਦੇ ਲੈ ਕੇ ਆ ਜਾਊਂਗਾ।
ਠੀਕ ਆ,
ਚੰਗਾ।
ਹੁਣ ਮੌਕਾ ਉਹਨੂੰ ਫੋਨ ਲਾਉਣੇ ਆ।
ਆ ਫੋਨ ਕਿਹਦਾ ਆ ਗਿਆ? ਹਾਂ ਬਈ ਬੋਲ ਸਕੂਲ ਚ ਆ ਜਾਣਾ, ਆ ਜਾਣਾ, ਆ ਜਾਣਾ, ਆ ਜਾ। ਹੋਰ ਬਾਈ ਕਿਵੇਂ ਆ?
ਵਧੀਆ ਬਾਈ।
ਕਿਵੇਂ ਅੱਧਾ ਸੀ ਸਕੂਲ ਜਾ ਕੇ?
ਮੈਂ ਕਿਹਾ ਉਹੀ ਬਾਈ ਜੀ ਇੱਥੇ ਸੱਟ ਫਿੱਟ ਕਿਵੇਂ ਤੇਰੀ?
ਠੀਕ ਆ ਬਾਈ, ਸੱਟਾਂ ਲਾਉਣ ਯਾਰ
ਚਲ ਇੱਕ ਮਿੰਟ ਬਾਈ, ਮੈਂ ਫੋਨ ਕਰਕੇ ਆਇਆ।
ਕਰ ਲਓ ਬਾਈ।
ਹੈਲੋ ਅਰਸ਼ ਓਏ, ਉਹ ਤਾਂ ਮੈਨੂੰ ਦੀ ਗਿਆ, ਉਹ ਬੈਠਾ ਮੇਰੇ ਕੁੜੀ ਤੇ ਉਹਨੂੰ ਬੰਦੇ ਲਿਆ ਤਾ। ਚੱਲ ਠੀਕ ਆ, ਆ ਜਾਓ 5 ਮਿੰਟਾਂ 'ਚ ਆ ਜਾਓ।
ਹਾਂ ਬਈ ਜਸ਼ਨ ਆ ਗਿਆ ਓਏ। ਠੀਕ ਹੈ ਠੀਕ ਹੈ, 5 ਮਿੰਟਾਂ 'ਚ ਆ ਗਿਆ ਬੰਦੇ ਲੈ ਕੇ ਮੈਂ। ਹਾਂ ਠੀਕ ਹੈ, ਚੰਗਾ।
ਹੋਰ ਬਾਈ ਫਿਰ?
ਬਾਈ ਉਹ ਦੇਖੋ ਕਿੰਨਾ ਸੋਹਣਾ ਪੰਛੀ ਉੱਡਿਆ ਜਾਂਦਾ।
ਹਾਂ ਬਾਈ, ਕਿੰਨਾ ਘੰਟਾ ਹੋ ਫਿਰਦਾ ਨਾ।
ਆ ਵੀ ਦੇਖ ਆ ਜਾਂਦਾ।
ਸੱਟ ਲਓ ਓਏ, ਫੜ ਕੇ ਸੱਟ ਲਓ ਇਹਨੂੰ, ਫੜ ਕੇ ਕੁੱਟੋ ਇਹਨੂੰ, ਕੁੱਟੋ।
ਬਾਈ ਯਾਰ, ਬਾਈ ਜਸ਼ਨ ਬਚਾਲਾ ਓਏ, ਬਚਾਲਾ ਬਾਈ ਓਏ, ਆਇਓ ਬਚਾਲਾ ਓਏ,
ਆਇਓ ਆਇਓ ਆਇਓ, ਲਾਉਣੀਆਂ ਸੀ। ਆਇਓ ਕਰ ਲਓ ਹਿਸਾਬ ਕਿਤਾਬ ਪੂਰਾ ਜਿਹੜਾ ਕਰਨਾ ਇਹਦੇ ਨਾਲ। ਆਇਓ ਉਹ ਭੱਜ ਲਓ ਭੱਜ ਲਓ। ਕੀ ਹੋ ਗਿਆ ਬਾਈ? ਹਟ ਜਾ, ਖੜਾ ਹੋ, ਖੜਾ ਹੋ ਯਾਰ, ਖੜਾ ਹੋ ਯਾਰ। ਓ ਯਾਰ ਕੀ ਹੋ ਗਿਆ ਯਾਰ?
ਬਾਈ। ਭੁੱਲਰ ਦੇ ਬੰਦੇ ਕੁੱਟ ਗਿਆ ਕਿ ਯਾਰ?
ਬਹਿ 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 ਕੋਈ ਨਾ, ਬਹਿ ਬਹਿ। ਬਾਹਰ ਤਾਂ ਨਹੀਂ ਹੱਥ ਵੱਜੀ ਯਾਰ।
ਨਹੀਂ ਨਹੀਂ ਬਾਈ, ਬਾਈ ਯਾਰ ਬਾਈ ਚੰਗੇ ਬਿਨਾਂ ਤੂੰ ਆ ਗਿਆ ਬਾਈ।
ਬਹਿ ਬਹਿ ਕੋਈ ਨਾ।
ਮੈਂ ਆਪਣੇ ਬਾਈ, ਮੈਂ ਤਾਂ ਉਹ ਕਹਿੰਦਾ ਬੰਦਾ ਬੜਾ ਮਾੜਾ ਯਾਰ ਤੂੰ ਬਾਈ।
ਤੂੰ ਮੇਰੇ ਨਾਲ ਬੋਲੀ ਨਹੀਂ ਯਾਰ।
ਮੈਨੂੰ ਉਹ ਕਹਿੰਦਾ ਬੰਦਾ ਬੜਾ ਮਾੜਾ, ਨੂੰ ਬੁਲਾਇਆ ਨਾ ਕਰ ਬਾਈ। ਮੈਂ ਯਾਰ ਨੂੰ ਸਮਝ ਯਾਰ ਤਾਂ ਮੇਰਾ ਪੱਕਾ ਤੂੰ ਹੀ ਆ ਬਾਈ ਯਾਰ।
ਮੈਂ ਬਈ ਯਾਰੀਆਂ ਪਰਖ ਲਿਆ ਕਰ।
ਬਾਈ ਹੁਣ ਆਪਾਂ ਦੇਖਣਾ ਨਾਲ ਤੇ
ਉਹ ਆ ਜਾ, ਉਹਨਾਂ ਨਾਲ ਹਿਸਾਬ ਕਰਕੇ ਹੀ ਆ ਜਾ ਹੁਣੀ ਚੱਲ।
ਬਾਈ ਚੱਲੀਏ ਹੁਣੀ ਯਾਰ।
ਆਇਆ ਯਾਰ, ਹੁਣੀ ਚੱਲਦੇ ਆਪਾਂ। ਆਇਆ ਆਇਆ
ਆ ਜਾ।
ਚੰਗੀਆਂ ਆਈਆਂ ਬਾਈ ਹਨਾ।
ਆ ਫੜੇ ਯਾਰ, ਕਿਹੜਾ ਓਏ ਹੋ ਆ ਗਿਆ ਓਏ।
ਬਾਈ ਨਾ ਓਏ, ਓਏ ਬਚਾ ਲਓ ਓਏ, ਨਹੀਂ ਓਏ ਬਚਾ ਲਓ ਓਏ, ਓਏ ਨਾ ਬਚਾ ਲਓ ਓਏ ਬਾਈ, ਬਚਾ ਲਓ ਬਾਈ, ਬਾਈ ਬਚਾ ਲਓ ਓਏ, ਓ ਛੱਡ ਓਏ,
ਬਾਈ ਉਹਨੂੰ ਬਚਾ ਲੈ ਦੇਖਦੇ ਆ। ਨਹੀਂ ਬਾਈ, ਉਹ ਨਹੀਂ ਨਹੀਂ ਬਾਈ, ਨਹੀਂ ਬਾਈ, ਇਹਨੂੰ ਯਾਰੀ ਕੀ ਹੁੰਦੀ ਆ?
ਓ ਛੱਡ ਦੇ ਯਾਰ।
ਯਾਰੀ ਆ ਹੁੰਦੀ ਆ ਬਾਈ। ਓਏ ਨਾਲ ਖੜੇ ਆ ਨਾ ਤੇਰੇ ਨਾਲ ਖੜਾ ਕੋਈ? ਸਾਰੇ ਭੱਜ ਗਏ। ਕੌਣ ਖੜਾ ਤੇਰੇ ਨਾਲ ਦੱਸ? ਤੇਰੇ ਯਾਰ ਨੂੰ ਮਾੜਾ ਕਹਿੰਦਾ ਸੀ, ਆਹ ਖੜੇ ਆ। ਯਾਰ ਪਾਤ ਦੇਖ ਕੇ ਲਾਈ ਹੁੰਦੀ ਯਾਰ, ਦਿਲਾਂ ਦਾ ਮੇਲ ਹੁੰਦਾ ਹੈਗਾ। ਤੂੰ ਐ ਫਿੱਕ ਪਾਉਣੀ ਸਾਡੇ ਚ। ਕੋਈ ਨਹੀਂ, ਗਾਹਾਂ ਤੋਂ ਪੰਗਾ ਲਈ ਤੈਨੂੰ ਦੱਸਾਂਗੇ। ਆਏ ਬਾਈ, ਚੱਲੀਏ ਯਾਰ, ਆਏ।
ਅੱਜ ਤਾਂ ਹੱਡਦਾ ਤੈਨੂੰ ਅੱਗੇ ਤੇ ਛੱਡਣਾ ਨਹੀਂ।
ਤੇ ਬਾਈ ਇਹ ਵੀਡੀਓ ਨਹੀਂ ਦੱਸਿਆ ਗਿਆ ਵੀ ਆਪਾਂ ਨੂੰ ਕਹਿਣਾ ਯਾਰ ਮਾਰ ਨਹੀਂ ਕਰਨੀ ਚਾਹੀਦੀ ਬਾਈ, ਹਰੇਕ ਨਾਲ ਪਿਆਰ ਰੱਖਣਾ ਚਾਹੀਦਾ ਬਾਈ। ਧੰਨਵਾਦ।